ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਆ ਕਿ ਪਿੰਡ ਪੈੜੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਰਮਦਾਸ ਦੇ ਲਾਗੇ ਆ ਜੀਤ ਸਿੰਘ ਮਜਬੀ ਸਿੰਘ ਸੀ, son of Sardar Karnail Singh, ਉਹਦਾ ਇੱਕ ਪਾਸਾ ਖਲੋਤਾ ਵਾ। ਆਹ ਉਹਦਾ ਬੇਟਾ ਵਾ, ਉਹਦਾ ਇੱਕ ਗੁੱਟ ਹੈ ਨੀਗਾ। ਘਰ 'ਚ ਕਮਾਉਣ ਵਾਲਾ ਕੋਈ ਨਹੀਂ ਹੈਗਾ, ਕੋਈ ਸਾਧਨ ਨੀਗਾ। ਆਹ ਗਰੀਬ ਦਾ ਕੋਠਾ ਸੀ, ਇਹ ਵੀ ਹੜ੍ਹਾਂ ਦੇ ਕਾਰਨ ਇੱਥੇ 5 ਫੁੱਟ ਪਾਣੀ ਆਇਆ ਸੀ, ਢਹਿ ਢੇਰੀ ਹੋ ਗਿਆ। ਕਿਤੇ ਰਹਿਣ ਵਾਸਤੇ ਜਗ੍ਹਾ ਨਹੀਂ ਗੀ। ਤੇ ਅਸੀਂ ਸਰਕਾਰੀ ਨੁਮਾਇੰਦਾ ਕੋਈ ਹੋਵੇ ਜਾਂ ਸੰਸਥਾ, ਸੇਵਕ ਸੰਸਥਾ ਕੋਈ ਵੀ ਹੋਵੇ, ਸਾਡੀ ਵੀਡੀਓ ਨੂੰ ਵੇਖਦਾ ਹੋਵੇ, NRI ਭਰਾ ਹੋਵੇ, ਉਹ ਇਹਨਾਂ ਦੀ ਮਦਦ ਕਰੇ ਜ਼ਰੂਰ। ਇਹ ਕੋਈ ਧੋਖਾ ਧੜੀ ਵਾਲੀ ਗੱਲ ਨਹੀਂ ਗੀ, ਆਣ ਕੇ ਵੇਖ ਵੀ ਸਕਦੇ ਨੇ। ਪਿੰਡ ਪੈੜੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਪੈੜੇਵਾਲ ਟੈਂਕੀ ਆ ਪਾਣੀ ਵਾਲੀ, ਉਹਦੇ ਲਾਗੇ ਉਹਨਾਂ ਦਾ ਘਰ ਆ ਤੇ ਬਾਹਰ ਬੈਠੇ ਆ, ਉਹਨਾਂ ਨੂੰ ਤਰਪਾਲ ਵੀ ਨਹੀਂ ਮਿਲੀ। ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਥੱਲੇ ਅਕਾਊਂਟ ਨੰਬਰ ਦਿੱਤਾ ਵਾ, ਮੋਬਾਈਲ ਨੰਬਰ ਦਿੱਤਾ ਵਾ, ਉਹ ਇਸ ਮੋਬਾਈਲ ਤੇ ਸੰਪਰਕ ਕਰ ਸਕਦੇ ਨੇ ਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ। ਅਸਲ ਸੇਵਾ ਜਿਹੜੀ ਆ ਉਹ ਇਹੋ ਹੀ ਆ ਕਿ ਜਿਹੜੇ ਗਰੀਬ ਦੀ ਮਦਦ ਕਰਨੀ। ਤੁਹਾਨੂੰ ਪਹਿਲੋਂ ਵੀ ਦੱਸ ਚੁੱਕੇ ਆ ਕਿ ਸਰਦਾਰ ਜੀਤ ਸਿੰਘ ਦਾ ਜਿਹੜਾ ਇੱਕ ਪਾਸਾ ਵਾ ਉਹ ਖਲੋਤਾ ਵਾ, ਅਟੈਕ ਹੋ ਗਿਆ ਸੀ। ਆਹ ਉਹਦਾ ਬੇਟਾ ਵਾ, ਉਹਦਾ ਗੁੱਟ ਹੈ ਨੀਗਾ ਇੱਕ, ਤੇ ਘਰ 'ਚ ਕਮਾਉਣ ਵਾਲਾ ਕੋਈ ਨੀਗਾ, ਚਾਰ ਪੰਜ ਜੀਅ ਨੇ, ਤੇ ਇਸ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਆ ਉਹ ਮਦਦ ਕੀਤੀ ਜਾਵੇ। ਹੁਣ ਆਹ ਸਾਡੀ ਭੈਣ।
ਪਤਨੀ ਜਿਹੜੀ ਵੀ ਹੈਂਡੀਕੈਪ ਹੈਗੀ ਜੀ। ਓਕੇ।
ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਮਦਦ ਹੋ ਜੇ, ਕੋਈ ਸਰਕਾਰ ਵੱਲੋਂ ਹੋ ਜੇ ਤੇ ਸੰਗਤ ਵੱਲੋਂ ਹੋ ਜੇ, ਕਿ ਵੀਰਾਂ ਵੱਲੋਂ, ਕੋਈ ਭਰਾਵਾਂ ਵੱਲੋਂ, ਕੋਈ ਜੋ ਵੀ ਸਾਡੀ ਮਦਦ ਹੋ ਜੇ। ਇਹ ਸਾਰੇ ਅਸੀਂ ਬੇਕਾਰ ਆ, ਸਾਡੇ ਕੋਲ ਕੰਮਕਾਰ ਵਾਲੇ ਜੋਗੇ ਨਹੀਂ ਅਸੀਂ ਹੈਗੇ। ਸਾਡੀ ਤੇ ਜੋ ਕਮਰਾ ਵਾ ਸਾਰਾ ਢੱਠ ਹੋ ਗਿਆ, ਲੀੜਾ ਕੱਪੜਾ ਵੀ ਅੰਦਰ ਆ, ਪੇਟੀ ਵੀ ਆ, ਜੋ ਸਾਡੇ ਕੋਲ ਨਿਕਲਿਆ ਨਹੀਂ, ਅਸੀਂ ਸਿਰਫ ਬੱਚੇ ਬਚਾਏ ਆ।
ਰਹਿਣ ਕਿੱਥੇ ਡਏ ਜੋ ਤੁਸੀਂ?
ਅਸੀਂ ਜੀ ਕਿਸੇ ਦੇ ਕਮਰੇ 'ਚ ਰਹਿਣ ਡਏ।
ਠੀਕ ਹੈ।
ਹਾਂਜੀ।